ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਅਸੀਂ ਗੁਰਦੁਆਰੇ ਸਾਹਿਬ ਜਾਂਦੇ ਹਾਂ ਤੇ ਇਹਨਾਂ ਗਲਤੀਆਂ ਨੂੰ ਕਦੇ ਭੁੱਲ ਕੇ ਵੀ ਨਾ ਕਰੀਏ। ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਜੀ। ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਬੀਬੀਆਂ ਦੇ ਲਈ ਹੈ ਜੋ ਗੁਰੂ ਘਰ ਵਿੱਚ ਜਾ ਕੇ ਜਾਣੇ ਅਣਜਾਣੇ ਦੇ ਵਿੱਚ ਇੱਕ ਗਲਤੀ ਕਰ ਦਿੰਦੀਆਂ ਹਨ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਇਹ ਵੀਡੀਓ ਖਾਸ ਤੌਰ ਤੇ ਬੀਬੀਆਂ ਲਈ ਹੈ ਜੋ ਗੁਰੂ ਘਰ ਵਿੱਚ ਜਾ ਕੇ ਜਾਣੇ ਹੀ ਅਣਜਾਣੇ ਵਿੱਚ ਇਹ ਗਲਤੀ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਬੀਬੀਆਂ ਲਈ ਇਸ ਕਰਕੇ ਕਿਹਾ ਹੈ ਕਿ ਕਿਉਂਕਿ ਇਹ ਗਲਤੀ ਮੇਰੇ ਵੀਰ ਬਹੁਤ ਹੀ ਘੱਟ ਕਰਦੇ ਹਨ। ਜਦੋਂ ਵੀ ਦੇਖਿਆ ਜਾਂਦਾ ਹੈ, ਇਹ ਗਲਤੀ ਸਿਰਫ ਬੀਬੀਆਂ ਹੀ ਕਰਦੀਆਂ ਹਨ। ਆਪਾਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ ਸੇਵਾ ਕਰਦੇ ਹਾਂ, ਸਾਧ ਸੰਗਤ ਕਰਦੇ ਹਾਂ, ਗੁਰੂ ਦਾ ਉਪਦੇਸ਼ ਸੁਣਦੇ ਹਾਂ ਅਤੇ ਸਾਡੇ ਵਾਹਿਗੁਰੂ ਜੀ ਸਾਡੀ ਕੀਤੀ ਹੋਈ ਸੇਵਾ ਸਿਮਰਨ ਦਾ ਭਾਵ ਸਾਨੂੰ ਖੁਸ਼ ਹੋ ਕੇ ਬਹੁਤ ਜ਼ਿਆਦਾ ਦੇ ਦਿੰਦੇ ਹਨ। ਪਰ ਅਸੀਂ ਇੱਕ ਗਲਤੀ ਕਰ ਦਿੰਦੇ ਹਾਂ। ਉਹ ਗਲਤੀ ਹੈ ਜੀ ਕਿ ਜਦੋਂ ਅਰਦਾਸ ਅਤੇ ਹੁਕਮਨਾਮੇ ਤੋਂ ਉਪਰੰਤ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ, ਬੀਬੀਆਂ ਪ੍ਰਸ਼ਾਦ ਲੈਣ ਲੱਗਿਆਂ ਬੜਾ ਹੀ ਸੰਕੋਚ ਕਰਦੀਆਂ ਹਨ। ਪ੍ਰਸ਼ਾਦ ਨਾ ਲੈਣ ਦੇ ਕਈ ਪ੍ਰਕਾਰ ਦੇ ਬਹਾਨੇ ਦੱਸਦੀਆਂ ਹਨ ਕਿ ਸਾਨੂੰ ਮਿੱਠਾ ਬੰਦ ਹੈ, ਸਾਨੂੰ ਦੇਸੀ ਘਿਓ ਬੰਦ ਹੈ। ਅਤੇ ਉਹੀ ਬੀਬੀਆਂ ਅਕਸਰ ਅਸੀਂ ਦੇਖਦੇ ਹਾਂ ਵਿਆਹ ਸ਼ਾਦੀਆਂ ਦੇ ਵਿੱਚ ਕਿ ਨਾ ਉੱਥੇ ਜਾ ਕੇ ਉਹ ਮਿੱਠੇ ਤੋਂ ਸੰਕੋਚ ਕਰਦੀਆਂ ਹਨ ਤੇ ਨਾ ਹੀ ਉਹ ਤਲੇ ਹੋਏ ਖਾਣੇ ਤੋਂ ਪਰਹੇਜ਼ ਕਰਦੀਆਂ ਹਨ। ਇਹ ਕੰਮ ਆਪਾਂ ਗੁਰੂ ਘਰ ਜਾ ਕੇ ਹੀ ਕਰਦੇ ਹਾਂ, ਪਰ ਕਿਉਂ ਕਰਦੇ ਹਾਂ? ਵੇਖੋ ਜੀ, ਇੱਕ ਉਹ ਬੀਬੀਆਂ ਨੂੰ ਦੇਖ ਕੇ ਦੋ ਚਾਰ ਬੀਬੀਆਂ ਹੋਰ ਇਹੀ ਗੱਲ ਕਹਿਣੀ ਸ਼ੁਰੂ ਕਰ ਦਿੰਦੀਆਂ ਹਨ ਕਿ ਮੈਂ ਵੀ ਨਹੀਂ ਛਕ ਸਕਦੀ। ਤੇ ਕਈ ਵਾਰ ਅਸੀਂ ਉਹੀ ਪ੍ਰਸ਼ਾਦ ਜਿਹੜਾ ਸਾਨੂੰ ਪਰਮਾਤਮਾ ਵੱਲੋਂ ਮਿਲਿਆ ਹੁੰਦਾ ਹੈ, ਅਸੀਂ ਅਗਾਂਹ ਤੋਂ ਅਗਾਂਹ ਇੱਕ ਦੂਸਰੇ ਵੱਲ ਵੰਡਣਾ ਸ਼ੁਰੂ ਕਰ ਦਿੰਦੇ ਹਾਂ। ਇੰਜ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ ਥੋੜ੍ਹਾ ਜਿਹਾ ਸੋਚਿਆ ਕਰੋ ਕਿ ਕੜਾਹ ਪ੍ਰਸ਼ਾਦ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਤਾ ਹੈ, ਸਾਡੇ ਸਿੱਖ ਇਤਿਹਾਸ ਵਿੱਚ ਕੜਾਹ ਪ੍ਰਸ਼ਾਦ ਦੀ ਕੀ ਮਹੱਤਤਾ ਹੈ। ਤਾਂ ਦੇਖੋ ਜੀ, ਕੋਈ ਵੀ ਸਿੱਖ ਅਰਦਾਸ ਤੋਂ ਬਿਨਾਂ ਸਾਡੀ ਕੋਈ ਵੀ ਇੱਛਾ ਉਹ ਪੂਰੀ ਨਹੀਂ ਹੋ ਸਕਦੀ। ਗੁਰੂ ਘਰ ਤੋਂ ਸਾਨੂੰ ਜਿਹੜਾ ਵੀ ਪ੍ਰਸ਼ਾਦ ਮਿਲਦਾ ਹੈ, ਉਹ ਸਾਨੂੰ ਗੁਰੂ ਦਾ ਅਸ਼ੀਰਵਾਦ ਹੁੰਦਾ ਹੈ। ਅਸੀਂ ਉਸੇ ਹੀ ਅਸ਼ੀਰਵਾਦ ਨੂੰ, ਉਸੇ ਹੀ ਪਿਆਰ ਨੂੰ ਲੈਣ ਤੋਂ ਇਨਕਾਰ ਕਰ ਦਿੰਦੇ ਹਾਂ ਜਾਂ ਫਿਰ ਅੱਗੇ ਤੋਂ ਅੱਗੇ ਵੰਡਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਵੇਖੋ, ਆਪਾਂ ਜਦੋਂ ਗੁਰੂ ਘਰ ਜਾਂਦੇ ਹਾਂ ਤਾਂ ਆਪਾਂ ਹਰੇਕ ਕਦਮ ਬੜੇ ਹੀ ਧਿਆਨ ਦੇ ਨਾਲ ਰੱਖਣਾ ਹੁੰਦਾ ਹੈ ਕਿ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਸਾਡੇ ਕੋਲੋਂ ਕਿਤੇ ਕੋਈ ਗਲਤੀ ਨਾ ਹੋ ਜਾਵੇ।
ਤੇ ਫਿਰ ਇੱਥੇ ਆਪਾਂ ਇਹ ਗਲਤੀ ਕਿਉਂ ਕਰਦੇ ਹਾਂ? ਗੁਰੂ ਘਰ ਦਾ ਵੀ ਕੋਈ ਪ੍ਰਸ਼ਾਦ, ਚਾਹੇ ਲੰਗਰ ਹੋ ਜਾਵੇ, ਚਾਹੇ ਕੜਾਹ ਪ੍ਰਸ਼ਾਦ ਦੀ ਦੇਗ ਹੋਵੇ, ਹਰੇਕ ਚੀਜ਼ ਬਹੁਤ ਹੀ ਪਵਿੱਤਰ ਹੁੰਦੀ ਹੈ। ਹਰੇਕ ਚੀਜ਼ ਬਹੁਤ ਹੀ ਪਵਿੱਤਰ ਹੁੰਦੀ ਹੈ ਗੁਰੂ ਘਰ ਦੀ। ਹਰੇਕ ਚੀਜ਼ ਸ਼ਕਤੀਸ਼ਾਲੀ ਹੁੰਦੀ ਹੈ, ਕਿਉਂਕਿ ਜੋ ਵੀ ਰਾਸ਼ਨ ਗੁਰੂ ਘਰ ਦੇ ਵਿੱਚ ਪਹੁੰਚਦਾ ਹੈ, ਉਹ ਇੱਕ ਕਿਸਾਨ ਦੇ ਖੇਤ ਵਿੱਚੋਂ ਲੈ ਕੇ ਕਈ ਜਾਣਿਆਂ ਦੇ ਉਸਨੂੰ ਹੱਥ ਲੱਗੇ ਹੁੰਦੇ ਹਨ। ਉਸਨੂੰ ਅਤੇ ਹਰੇਕ ਆਦਮੀ ਦੇ ਮੂੰਹੋਂ ਉਸਨੂੰ ਦੇ ਕੇ ਗੁਰੂ ਘਰ ਆਉਣ ਲੱਗਿਆਂ ਵਾਹਿਗੁਰੂ ਜੀ ਦਾ ਨਾਮ ਤਾਂ ਜ਼ਰੂਰ ਹੀ ਨਿਕਲਦਾ ਹੈ। ਇਸ ਕਰਕੇ ਗੁਰੂ ਘਰ ਦੀ ਹਰੇਕ ਚੀਜ਼ ਪਵਿੱਤਰ ਤੇ ਬੇਹੱਦ ਪਾਵਰਫੁਲ ਹੋ ਜਾਂਦੀ ਹੈ। ਤੇ ਕਹਿੰਦੇ ਹਨ ਕਿ ਇਤਿਹਾਸਕਾਰਾਂ ਨੇ ਵੀ ਇਤਿਹਾਸ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ ਜੋ ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ ਸੰਬੰਧਿਤ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਜਦੋਂ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ, ਤਾਂ ਕਹਿੰਦੇ ਹਨ ਕਿ ਉਸ ਸਮੇਂ ਦਾ ਜਿਹੜਾ ਰਾਜਾ ਸੀ, ਹਾਕਮ ਸੀ, ਉਹ ਕਿਸੇ ਦੇ ਨਾਲ ਜਦ ਯੁੱਧ ਕਰਦਾ ਸੀ, ਜੋ ਉਸ ਦੇ ਯੁੱਧ ਵਿੱਚੋਂ ਹਾਰ ਜਾਂਦਾ ਸੀ, ਉਸ ਨੂੰ ਉਹ ਬੰਦੀ ਬਣਾ ਕੇ ਆਪਣੇ ਕਿਲ੍ਹੇ ਦੇ ਵਿੱਚ ਕੈਦ ਕਰ ਲੈਂਦਾ ਸੀ ਅਤੇ ਉਹਨਾਂ ਦੇ ਉੱਤੇ ਬੇਹੱਦ ਹੀ ਤਸ਼ੱਦਦ, ਜ਼ੁਲਮ ਕਰਦਾ ਸੀ। ਤੇ ਕਹਿੰਦੇ ਹਨ ਕਿ ਉਹ 52 ਰਾਜੇ ਇਹ ਰਾਜੇ ਦੀਆਂ ਭੈੜੀਆਂ ਨੀਤੀਆਂ ਦੇ ਸ਼ਿਕਾਰ ਹੋ ਚੁੱਕੇ ਸਨ। ਉਹਨਾਂ ਰਾਜਿਆਂ ਦੇ ਉੱਤੇ ਬੜਾ ਹੀ ਜ਼ੁਲਮ ਹੁੰਦਾ ਸੀ। ਉਹਨਾਂ ਨੂੰ ਚੰਗਾ ਖਾਣਾ ਖਾਣ ਨੂੰ ਨਹੀਂ ਸੀ ਦਿੱਤਾ ਜਾਂਦਾ। ਜੋ ਵੀ ਗਲਿਆ ਸੜਿਆ ਹੁੰਦਾ ਸੀ ਖਾਣਾ, ਉਹੀ ਉਹਨਾਂ ਰਾਜਿਆਂ ਨੂੰ ਪਰੋਸ ਦਿੱਤਾ ਜਾਂਦਾ ਸੀ ਤੇ ਮਜਬੂਰੀ ਦੇ ਕਾਰਨ ਰਾਜਿਆਂ ਨੂੰ ਖਾਣਾ ਵੀ ਪੈਂਦਾ ਸੀ। ਉਹ ਖਰਾਬ ਖਾਣਾ ਖਾ ਖਾ ਕੇ 52 ਰਾਜਿਆਂ ਦੇ ਵਿੱਚੋਂ ਕੁਝ ਰਾਜਿਆਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ ਸੀ। ਉਹਨਾਂ ਨੂੰ ਦਮੇ ਦੇ, ਫੇਫੜਿਆਂ ਦੇ ਰੋਗ ਲੱਗ ਗਏ ਸਨ। ਤੇ ਕਹਿੰਦੇ ਹਨ ਕਿ ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਪਹੁੰਚੇ, ਤਾਂ ਉਹਨਾਂ ਨੇ ਜਾ ਕੇ ਰਾਜਿਆਂ ਦੀ ਇਸ ਤਰਸਯੋਗ ਹਾਲਤ ਨੂੰ ਵੇਖਿਆ, ਤਾਂ ਉਹਨਾਂ ਨੇ ਰਾਜਿਆਂ ਨੂੰ ਇਹ ਹੁਕਮ ਦਿੱਤਾ ਕਿ ਉਹ ਖਾਣਾ ਖਾਣ ਤੋਂ ਬਿਲਕੁਲ ਵੀ ਨਾ ਡਰਨ ਅਤੇ ਕਹਿੰਦੇ ਕਿ ਆਪਣੇ ਹੱਥੀਂ ਪਾਤਸ਼ਾਹ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਅਤੇ ਰਾਜਿਆਂ ਨੂੰ ਛਕਾਉਣੀ। ਰਾਜਿਆਂ ਨੇ ਵੀ ਕਹਿੰਦੇ ਕਿ ਬੜੇ ਹੀ ਚਾਅ ਦੇ ਨਾਲ, ਬੜੀ ਹੀ ਰੀਝ ਦੇ ਨਾਲ ਉਸ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਛਕ ਲੈਣਾ। ਇਹ ਤਾਂ ਹੌਲੀ-ਹੌਲੀ ਰਾਜਿਆਂ ਦੀ ਤਬੀਅਤ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ, ਸਾਰੇ ਹੀ ਦੁੱਖ ਰੋਗ ਦੂਰ ਹੋਣੇ ਸ਼ੁਰੂ ਹੋ ਗਏ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਰਾਜੇ ਤੰਦਰੁਸਤ ਹੋ ਗਏ। ਤੇ ਫਿਰ ਤੁਸੀਂ ਸੋਚੋ ਕਿ ਜੇ ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਰਾਜਿਆਂ ਦੀਆਂ ਕਈ ਬਿਮਾਰੀਆਂ ਨੂੰ ਦੂਰ ਕਰ ਸਕਦੀ ਹੈ, ਉਹਨਾਂ ਦੀ ਦਮੇ ਦੀ ਬਿਮਾਰੀ ਨੂੰ ਠੀਕ ਕਰ ਸਕਦੀ ਹੈ, ਤੇ ਆਪਣੀਆਂ ਬਿਮਾਰੀਆਂ ਨੂੰ ਕਿਉਂ ਨਹੀਂ ਠੀਕ ਕਰ ਸਕਦੀ? ਇਸ ਲਈ ਜਦੋਂ ਵੀ ਗੁਰੂ ਘਰ ਜਾਂਦੇ ਹੋ, ਗੁਰੂ ਉੱਤੇ ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਉਸ ਪ੍ਰਸ਼ਾਦ ਨੂੰ ਆਪਣੇ ਵਾਹਿਗੁਰੂ ਦਾ ਪਿਆਰ, ਅਸ਼ੀਰਵਾਦ ਸਮਝ ਕੇ ਛਕ ਲਿਆ ਕਰੋ। ਗੁਰੂ ਘਰ ਦੀ ਕੋਈ ਵੀ ਚੀਜ਼ ਆਪਾਂ ਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾ ਸਕਦੀ।
ਜੇ ਆਪਾਂ ਗੁਰੂ ਦੀ ਗੋਦ ਵਿੱਚ ਬੈਠੇ ਹਾਂ ਤਾਂ ਸਾਨੂੰ ਕੋਈ ਵੀ ਡਰ ਨਹੀਂ ਹੋਣਾ ਚਾਹੀਦਾ। ਫਿਰ ਆਪਣਾ ਗੁਰੂ ਘਰ ਜਾਣ ਦਾ ਕੋਈ ਵੀ ਫਾਇਦਾ ਨਹੀਂ ਹੈ ਜੇਕਰ ਸਾਡੇ ਮਨ ਦੇ ਵਿੱਚ ਗੁਰੂ ਪ੍ਰਤੀ ਕੋਈ ਸ਼ੰਕਾ ਹੈ। ਆਪਾਂ ਗੁਰੂ ਘਰ ਜਾਂਦੇ ਹਾਂ, ਤਨ ਕਰਕੇ ਨਹੀਂ ਜਾਣਾ, ਮਨ ਕਰਕੇ ਵੀ ਜਾਣਾ ਹੈ। ਵਿਸ਼ਵਾਸ ਰੱਖ ਕੇ ਜਾਇਆ ਕਰੋ। ਅਸੀਂ ਆਪਣੇ ਪਿਤਾ ਦੇ ਘਰ ਚੱਲੇ ਹਾਂ, ਆਪਣੇ ਪਿਤਾ ਦੀ ਮਿੱਠੀ ਗੋਦ ਵਿੱਚ ਆਨੰਦ ਲੈਣ ਲਈ ਚੱਲੇ ਹਾਂ, ਇਹੀ ਸੋਚ ਕੇ ਬਸ ਜਾਇਆ ਕਰੋ। ਇਸ ਨਾਲ ਤੁਹਾਨੂੰ ਕੋਈ ਵੀ ਡਰ ਖਤਰਾ ਨਹੀਂ ਹੋਵੇਗਾ। ਇਸ ਲਈ ਇਹੀ ਧਾਰਨਾ, ਇਹੀ ਵਿਸ਼ਵਾਸ ਮਨ ਵਿੱਚ ਰੱਖ ਕੇ ਗੁਰੂ ਘਰ ਜਾਣਾ ਹੈ। ਜੇਕਰ ਤੁਹਾਨੂੰ ਡਾਕਟਰਾਂ ਨੇ ਬਹੁਤਾ ਹੀ ਡਰਾਇਆ ਹੋਇਆ ਹੈ ਕਿ ਤੁਸੀਂ ਮਿੱਠਾ ਨਹੀਂ ਖਾਣਾ ਜਾਂ ਤਲੀ ਹੋਈ ਚੀਜ਼ ਨਹੀਂ ਖਾਣੀ, ਤਾਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਰਹੇ ਬਾਬਾ ਜੀ ਨੂੰ ਇਹ ਕਹਿ ਦਿਆ ਕਰੋ ਕਿ ਮੈਨੂੰ ਵਾਹਿਗੁਰੂ ਜੀ ਸਵਾਇਆ ਜਿਹਾ ਗੱਫਾ ਦੇ ਦੇਣਾ। ਜੇ ਪਰ ਆਪਣੇ ਮਿਲੇ ਹੋਏ ਪਿਆਰ ਨੂੰ ਤੁਸੀਂ ਅੱਗੇ ਤੋਂ ਅੱਗੇ ਵੰਡ ਕੇ ਉਸ ਕੜਾਹ ਪ੍ਰਸ਼ਾਦ ਦੀ ਤੇ ਲੰਗਰ ਦੀ ਬੇਅਦਬੀ ਬਿਲਕੁਲ ਵੀ ਨਾ ਕਰਿਆ ਕਰੋ। ਗੁਰੂ ਤੇ ਵਿਸ਼ਵਾਸ ਰੱਖੋ। ਤੇ ਦੂਸਰੇ ਕੰਮ, ਜਦੋਂ ਵੀ ਪ੍ਰਸ਼ਾਦਾ ਛਕਣਾ ਹੈ ਤੇ ਆਪਣੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਜੋਦੜੀ ਕਰਿਆ ਕਰੋ ਕਿ ਜੋ ਵੀ ਤੁਹਾਡੇ ਮਨ ਦਾ ਡਰ ਹੈ, ਜੋ ਵੀ ਤੁਹਾਨੂੰ ਤਨ ਪ੍ਰਤੀ ਰੋਗ ਲੱਗਾ ਹੋਇਆ ਹੈ, ਪਾਤਸ਼ਾਹ ਜੀ ਤੁਹਾਡੇ ਚਰਨਾਂ ਵਿੱਚ ਮੇਰੀ ਅਰਦਾਸ ਬੇਨਤੀ ਹੈ ਕਿ ਪਾਤਸ਼ਾਹ ਜੀ ਤੁਹਾਡਾ ਦਿੱਤਾ ਹੋਇਆ ਪ੍ਰਸ਼ਾਦ ਆਸ਼ੀਰਵਾਦ ਮੈਂ ਛਕਣ ਲੱਗੀ ਹਾਂ ਜਾਂ ਲੱਗਾ ਹਾਂ। ਸੱਚੇ ਪਾਤਸ਼ਾਹ ਜੀ ਮੇਰੇ ਸਾਰੇ ਹੀ ਦੁੱਖ ਰੋਗ ਤੁਸੀਂ ਹੀ ਦੂਰ ਕਰਨੇ ਹਨ। ਤਾਂ ਵੇਖਣਾ ਜਦੋਂ ਇਸ ਵਿਸ਼ਵਾਸ ਦੇ ਨਾਲ ਗੁਰੂ ਘਰ ਦੀ ਤੁਸੀਂ ਕੋਈ ਵੀ ਚੀਜ਼ ਛਕੋਗੇ ਤਾਂ ਵੇਖਣਾ ਕਿ ਉਸ ਛਕੇ ਹੋਏ ਕੜਾਹ ਪ੍ਰਸ਼ਾਦ ਜਾਂ ਲੰਗਰ ਦੇ ਨਾਲ ਤੁਹਾਡੇ ਉੱਤੇ ਕਿੰਨਾ ਅਸਰ ਹੋ ਜਾਵੇਗਾ। ਇਸ ਲਈ ਜਦੋਂ ਵੀ ਗੁਰੂ ਘਰ ਜਾਓ, ਗੁਰੂ ਉੱਤੇ ਭਰੋਸਾ ਰੱਖ ਕੇ ਹੀ ਜਾਣਾ। ਗੁਰੂ ਦੀ ਦਿੱਤੀ ਹੋਈ ਚੀਜ਼ ਉੱਤੇ ਕਦੀ ਵੀ ਕਿੰਤੂ ਪਰੰਤੂ ਨਾ ਕਰਨਾ। ਆਪਣੇ ਗੁਰੂ ਦਾ ਪਿਆਰ ਅਸ਼ੀਰਵਾਦ ਹੀ ਸਮਝੋ, ਕਿਉਂਕਿ ਜੇ ਅਸੀਂ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਹੀ ਡਰਦੇ ਰਹੇ ਫਿਰ ਸਾਡੇ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਤੇ ਆਓ ਜਦੋਂ ਵੀ ਗੁਰੂ ਘਰ ਜਾਈਏ, ਆਪਣਾ ਹਰ ਕਦਮ ਸੋਚ-ਸੋਚ ਕੇ ਰੱਖੀਏ। ਪਾਤਸ਼ਾਹ ਜੀ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ ਜਿਸ ਨਾਲ ਅਸੀਂ ਆਪਣੀ ਕੀਤੀ ਹੋਈ ਸੇਵਾ ਵਿਅਰਥ ਹੀ ਗਵਾ ਦਈਏ ਅਤੇ ਤੁਹਾਡੇ ਪਿਆਰ ਤੋਂ ਵਾਂਝੇ ਰਹਿ ਜਾਈਏ। ਹਮੇਸ਼ਾ ਹੀ ਗੁਰੂ ਘਰ ਜਾਓ, ਨੀਵੇਂ ਹੋ ਕੇ ਜਾਓ, ਆਪਣੇ ਹੰਕਾਰ ਨੂੰ ਤਿਆਗ ਕੇ ਨਿਮਾਣੇ ਬਣ ਕੇ ਜਾਓ। ਇਸ ਤਰ੍ਹਾਂ ਜਾਓਗੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਆਪਣੀਆਂ ਝੋਲੀਆਂ ਤੇ ਬਰਕਤਾਂ ਦੇ ਨਾਲ ਹੀ ਭਰਵਾ ਕੇ ਲੈ ਕੇ ਆਓਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।